ਸਭ ਇਸ ਗਰਮੀ ਦਾ ਸਭ ਤੋਂ ਜ਼ਿਆਦਾ ਖਤਰਾ ਬੱਚਿਆਂ ਨੂੰ ਹੈ ਤੇ ਬਜ਼ੁਰਗਾਂ ਨੂੰ ਹੈ, ਕਿਉਂਕਿ ਉਹਨਾਂ ਦਾ ਇਮਿਊਨ ਸਿਸਟਮ ਥੋੜ੍ਹਾ ਘੱਟ ਹੁੰਦਾ ਤੇ ਇਸ ਕਰਕੇ ਉਹਨਾਂ ਨੂੰ ਲੂ ਲੱਗ ਜਾਣਾ, ਬ੍ਰੇਨ ਸਟ੍ਰੋਕ। ਉਹਦੇ ਵਾਸਤੇ ਮੈਂ ਤੁਹਾਨੂੰ ਦੱਸਿਆ ਵੀ ਅਗਰ ਤੁਹਾਨੂੰ ਬਾਹਰ ਕਿਤੇ ਜਾਣਾ ਪਵੇ, ਇੱਕ ਗਿੱਲਾ ਕੱਪੜਾ ਆਪਣੇ ਸਿਰ ਤੇ ਰੱਖੋ ਤਾਂ ਕਿ ਦਿਮਾਗ ਨੂੰ ਗਰਮੀ ਨਾ ਚੜ੍ਹੇ ਔਰ ਸਟ੍ਰੋਕ ਜੈਸੀ ਜਾਂ ਸਿਚੁਏਸ਼ਨ ਨਾ ਬਣੇ ਔਰ ਚੱਕਰ ਨਾ ਆਉਣ, ਬੇਹੋਸ਼ੀ ਨਾ ਹੋਵੇ। ਇਸ ਕਰਕੇ ਸ- ਜੇ ਜਾਣਾ ਬਾਹਰ ਜਾਣਾ ਪਵੇ ਤਾਂ ਇੱਕ ਗਿੱਲਾ ਕੱਪੜਾ ਆਪਣੇ ਸਿਰ ਤੇ ਰੱਖ ਕੇ ਚੱਲੋ ਔਰ ਬੱਚਿਆਂ ਨੂੰ ਕੋਸ਼ਿਸ਼ ਕਰੋ ਕਿ ਉਹਨੂੰ ਬਾਹਰ ਨਾ ਜਾਣ ਦਿਓ ਔਰ ਠੰਡ ਠੰਡੇ ਮਾਹੌਲ 'ਚ ਰੱਖੋ। ਫਿਰ ਵੀ ਅਗਰ ਜਾਣਾ ਪੈਂਦਾ ਹੈ ਤਾਂ ਬਾਰ-ਬਾਰ ਗਿੱਲਾ ਕੱਪੜਾ ਬਦਲਦੇ ਰਹੋ ਔਰ ਤਾਂ ਕਿ ਆਪਣਾ ਸਰੀਰ ਤੇ ਸ- ਆਪਣਾ ਸਿਰ, ਦਿਮਾਗ ਠੰਡਾ ਰਹੇ। ਦਵਾਈਆਂ ਪ੍ਰੋਪਰ ਉਲਟੀ ਦੀ ਤੇ ਲੂਜ਼ ਮੋਸ਼ਨ ਦੀ ਦਵਾਈਆਂ ਦਿਓ ਤਾਂ ਕਿ ਇਹ ਇਹ ਆਯੁਰਵੇਦ ਦੇ ਹਿਸਾਬ ਨਾਲ ਜਿਵੇਂ ਵੋਮੀਟੈਪ ਸਿਰਪ ਆਉਂਦਾ, ਐਸੇ ਐਸੇ ਸਿਰਪ ਆਉਂਦੇ ਆ ਜਿਹੜੇ ਜਿਨ੍ਹਾਂ ਨਾਲ ਉਲਟੀਆਂ ਰੁਕ ਜਾਂਦੀਆਂ ਨੇ। ਤੇ ਲੂਜ਼ ਮੋਸ਼ਨ ਵਾਸਤੇ ਕੁਟਜ ਕੁਟਜ ਪ੍ਰੈਪਰੇਸ਼ਨ ਹੈ, ਉਹ ਦਿਓ, ਬਿਲ ਦਾ ਸ਼ਰਬਤ ਦਿਓ, ਖਾਣ ਵਾਸਤੇ ਬਿਲ ਦਿਓ ਤੇ ਇਹਨਾਂ ਚੀਜ਼ਾਂ ਨਾਲ ਅਸੀਂ ਇਹ- ਇਹਨਾਂ ਤੋਂ ਉਲਟੀਆਂ ਤੇ ਲੂਜ਼ ਮੋਸ਼ਨ ਤੋਂ ਬਚਾ ਸਕਦੇ ਹਾਂ।